ਇੱਕ ਤੇ ਨਾ ਕੋਈ ਹਾਲ ਨਹੀਂ ਹੈਗਾ, ਜਰਾ ਕੁ ਬਾਰੀਆਂ ਖੁੱਲੀਆਂ ਛੱਡੋ ਨਾ, ਡਸਟ ਹੀ ਡਸਟ ਹੋ ਜਾਂਦੀ ਆ ਅੰਦਰ। ਤਾਂ ਵੈਸੇ ਨਾ ਮੈਂ ਜਾਣ ਕੇ ਨਹੀਂ ਵਿਪਨ ਨਾਲ ਗੱਲ ਕੀਤੀ ਰਾਤੀ, ਮੈਨੂੰ ਗੱਲ ਕਰਨੀ ਚਾਹੀਦੀ ਸੀ। ਏਦਾਂ ਕਰਨੀ ਆ, ਹੁਣ ਜਦੋਂ ਵੀ ਆਉਂਦਾ ਹੈ ਨਾ, ਇਹਦੇ ਨਾਲ ਗੱਲ ਕਰਨੀ ਪੈਣੀ ਆ ਮੈਨੂੰ। ਜੇ ਮੈਂ ਨਾ ਨਾ ਗੱਲ ਕੀਤੀ ਤੇ ਫਿਰ ਇਹਨੇ ਵੀ ਮੇਰੇ ਗਲ ਪੈਣਾ ਵਾ ਵੀ ਤੂੰ ਪਹਿਲਾਂ ਕਿਉਂ ਮੇਰੇ ਤੋਂ ਗੱਲ ਲੁਕੋ ਕੇ ਰੱਖੀ।
ਪੂਜਾ।
ਆ ਗਏ ਤੁਸੀਂ?
ਆਹੋ, ਆ ਗਏ।
ਹਾਂਜੀ।
ਪੂਜਾ, ਉਹ ਮੇਰੇ ਨਾ ਦਿਮਾਗ ਚੋਂ ਨਿਕਲ ਗਿਆ ਸੱਚ।
ਹਾਂ।
ਉਹ ਮੈਂ ਕੱਲ ਖਾਦ ਪਾਉਂਦਾ ਰਿਹਾ ਤੇ ਮੈਨੂੰ ਚੇਤੇ ਭੁੱਲ ਗਿਆ ਤੈਨੂੰ ਦੱਸਣ ਦਾ।
ਕੀ ਦੱਸਣਾ ਸੀ ਐ?
ਉਹ ਮੇਰੀ ਗੱਲ ਹੋਈ ਕੱਲ ਸਰਬੇ ਨਾਲ, ਮੈਂ ਕਿਹਾ ਤੈਨੂੰ ਦੱਸਾਂ।
ਬਹਿ ਜਾਓ, ਆਹ ਕੁਰਸੀ ਕਰ ਲਓ ਇੱਧਰ।
ਕੁਰਸੀਆਂ ਇਕੱਠੀਆਂ ਹੋ ਗਈਆਂ।
ਉਹ ਖਲਾਰਾ ਬੜਾ ਪਿਆ ਸੀ ਤੇ ਮੈਂ ਇੱਕ ਥਾਂ ਸਾਰੀਆਂ ਇਕੱਠੀਆਂ ਕਰਤੀਆਂ।
ਠੀਕ ਆ।
ਹੁਣ ਦੱਸੋ ਕੀ ਹੋਇਆ?
ਦੱਸਣਾ ਕੀ ਆ, ਉਹ ਪੈਸੇ ਵੱਲੋਂ ਕਿਹਾ ਸੀ, ਪਹਿਲਾਂ ਤਾਂ ਮੰਨਦਾ ਨਹੀਂ।
ਹਾਂ।
ਤੇ ਬਾਅਦ ਚ ਕਹਿੰਦਾ ਵੀ ਚੱਲ ਕੋਈ ਗੱਲ ਨਹੀਂ, ਕਹਿੰਦਾ ਫੜ ਫੁੜ ਕੇ ਨਾ ਮੈਂ ਭੇਜ ਦਾਂਗਾ ਪੈਸੇ।
ਫੜ ਫੁੜ ਕੇ ਪੈਸੇ ਭੇਜ ਦਿੰਦਾ? ਕਿਉਂ?
ਹਾਂ।
ਇੰਨਾ ਚਿਰ ਹੋ ਗਿਆ ਇਹਨੂੰ ਮਹੀਨਾ ਡੇਢ ਗਏ ਨੂੰ ਤੇ ਹਜੇ ਤੱਕ ਇਹਨੂੰ ਕੋਈ ਕੰਮ ਨਹੀਂ ਲੱਭਾ।
ਉਹ ਕਹਿੰਦਾ ਸੀ ਵੀ ਜਾਂਦਿਆਂ ਕੰਮ ਨਹੀਂ ਮਿਲਿਆ ਮੈਨੂੰ।
ਹਾਂ।
ਤੇ ਵਿਹਲੇ ਬੈਠੇ ਸੀ ਉਹ। ਉਹ ਤੇ ਇੱਥੋਂ ਤੱਕ ਕਹਿਣ ਡਿਆ ਸੀ, ਮੈਨੂੰ ਇਹ ਸਮਝ ਨਹੀਂ ਆਈ, ਕਹਿੰਦਾ ਮੈਂ ਆ ਜਾਣਾ ਵਾ। ਪਤਾ ਨਹੀਂ ਹੁਣ ਮਤਲਬ ਕਿਉਂ ਕਹਿੰਦਾ ਸੀ ਉਹ।
ਆ ਜਾਣਾ ਆ?
ਆਹੋ।
ਹੱਦ ਹੋ ਗਈ, ਇਹਦਾ ਦਿਮਾਗ ਖਰਾਬ ਹੋਇਆ ਵਾ।
ਉਹ ਤੇ ਮੈਂ
ਅੱਗੇ ਤੇ ਸਾਲ ਸਾਲ ਦਾ ਨਾਂ ਨਹੀਂ ਲੈਂਦਾ ਹੁੰਦਾ ਆਉਣ ਦਾ, ਤੇ ਕੋਈ ਗੱਲ ਨਹੀਂ ਮੰਮੀ, ਮੈਨੂੰ ਜੋੜ ਲੈਣ ਦੋ ਚਾਰ ਪੈਸੇ, ਤੇ ਹੁਣ ਇਹਨੂੰ ਐਸਾ ਕੀ ਹੋ ਗਿਆ ਜਿਹੜਾ ਇਹ ਹੁਣੇ ਆਉਣ ਦੀ ਸੋਚਣ ਡਿਆ?
ਇਹੋ ਮੈਂ ਉਹਨੂੰ ਸਮਝਾਇਆ ਨਾ, ਮੈਂ ਕਿਹਾ ਤੂੰ ਇੱਥੇ ਆ ਗਿਆ ਤੇ ਖਰਚਾ ਕਿੱਦਾਂ ਚੱਲਣਾ ਵਾ? ਤੂੰ ਗਿਆ ਵਾ ਤੇ ਮੈਂ ਕਿਹਾ ਚਲੋ ਪੈਸੇ ਤੂੰ ਭੇਜ ਦੇਣਾ ਵਾ ਤੇ ਚਲੋ ਘਰ ਦਾ ਕਾਰੋਬਾਰ ਚੱਲ ਪੈਂਦਾ ਵਾ।
ਆਹੋ।
ਤੇ ਜਿਹੜਾ ਬਾਹਰੋਂ ਪੈਸਾ ਆਉਂਦਾ ਉਹ ਰਲਦਾ ਥੋੜੀ ਆ।
ਵਿਪਨ, ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਣ ਡਈ। ਜਿਹੜੀ ਕੰਪਨੀ 'ਚ ਉੱਥੇ ਕੰਮ ਕਰਦਾ ਆ, ਉੱਥੇ ਤੇ ਇਹਨੂੰ ਜਾਂਦਿਆਂ ਕੰਮ ਮਿਲ ਜਾਂਦਾ ਵਾ। ਮੈਨੂੰ ਲੱਗਦਾ ਕਿਤੇ ਝੂਠ ਤੇ ਨਹੀਂ ਬੋਲਦਾ ਸਾਡੇ ਨਾਲ, ਪੰਮ ਦੇ ਮਗਰ ਤੇ ਨਹੀਂ ਲੱਗ ਗਿਆ ਕਿਤੇ? ਹੈ ਵੀ ਬੜੀ ਚਲਾਕ ਵਾ ਇਹ, ਮੈਨੂੰ ਤੇ ਡਰ ਹੀ ਲੱਗਦਾ ਇਹਦੇ ਕੋਲ, ਪਤਾ ਨਹੀਂ ਇਹਨੇ ਹੋਰ ਕੀ ਕੀ ਕਰਾਉਣਾ ਹੁਣ ਘਰ ਦੇ ਵਿੱਚ। ਤੇ ਬਿੱਲ ਵਾਲੀ ਗੱਲ ਕੀਤੀ ਉਹਦੇ ਨਾਲ ਕਿ ਨਹੀਂ?
ਆਹੋ, ਬਿੱਲ ਵਾਲੀ ਕੀਤੀ ਆ, ਕਹਿਣ ਡਿਆ ਸੀ, ਨਹੀਂ ਨਾ ਬਿੱਲ ਕਿੱਦਾਂ ਆ ਜਾਂਦਾ ਵਾ। ਮੈਂ ਸਾਰਾ ਦੱਸਿਆ, ਮੈਂ ਮਹਾਰਾਣੀ ਬੈਠੀ ਰਹਿੰਦੀ ਉੱਥੇ, ਏਸੀ ਥੱਲੇ ਬੈਠੀ ਰਹਿੰਦੀ, ਮੈਂ ਸਾਰਾ ਦਿਨ ਤਾਂ ਲਾ ਕੇ ਰਹਿਣ ਦਿੰਦੀ ਉਹ।
ਹਾਏ, ਤੁਸੀਂ ਨਹੀਂ ਏਦਾਂ ਕਹਿਣਾ, ਅਗਲੇ ਨੇ ਕਹਿਣਾ ਮੇਰਾ ਭਰਾ ਹੀ ਗੱਲਾਂ ਕਰਨ ਡਿਆ ਆ ਭਰਜਾਈ ਨੂੰ। ਤੁਸੀਂ ਕਾਹਨੂੰ ਕਿਹਾ ਏਦਾਂ?
ਅੱਗੇ ਪਿੱਛੇ ਕਦੀ ਬਿੱਲ ਨਹੀਂ ਆਇਆ ਇੰਨਾ, ਉਹ ਪੁੱਛਣ ਵੀ ਡਿਆ, ਕਹਿੰਦਾ ਕਦੀ ਬਿੱਲ ਨਹੀਂ ਆਇਆ ਇੰਨਾ, ਤੇ ਬਿੱਲ ਕਿੱਦਾਂ ਆ ਗਿਆ? ਪਰ ਸਾਰੀ ਸੱਚਾਈ ਦੱਸਣੀ ਪੈਣੀ ਉਹਨੂੰ।
ਤੇ ਦੱਸਣੀ ਪੈਣੀ ਸੀ, ਤੇ ਤੁਹਾਨੂੰ ਨਹੀਂ ਲੋੜ ਹੈਗੀ ਦੱਸਣ ਦੀ, ਤੁਸੀਂ ਓਦਾਂ ਆਲਾ ਟਾਲਾ ਕਰ ਦੇਣਾ ਸੀ। ਆਪੇ ਮੰਮੀ ਗੱਲ ਕਰਦੇ ਨਾ ਕਰਦੇ, ਤੁਹਾਡਾ ਫਰਜ਼ ਨਹੀਂ ਬਣਦਾ ਵਿਪਨ ਏਦਾਂ ਕਹਿਣ ਦਾ, ਭਾਵੇਂ ਜਿੱਦਾਂ ਮਰਜ਼ੀ ਹੈ ਤੇ ਤੁਹਾਡੀ ਭਰਜਾਈ ਆ ਨਾ।
ਉਹ ਘਰ 'ਚ ਚੋਰੀਆਂ ਰੱਖੀ ਨਾ, ਫਿਰ ਉਹ ਜਿਹੜੀ ਸਾਹਮਣੇ ਹੁੰਦੀ ਨਾ ਸਾਹਮਣੇ, ਤੇ ਫਿਰ ਬਾਅਦ 'ਚ ਕੰਮ ਖਰਾਬ ਹੁੰਦਾ ਵਾ। ਫਿਰ ਭਰਾ ਭਰਾ 'ਚ ਫਿੱਕ ਪੈਂਦੀ ਹੈ। ਸੱਚਾਈ ਦੱਸਦੀ ਤੇ ਫਿਰ ਉਹ ਕੰਮ ਹੱਲ ਹੋ ਜਾਂਦਾ ਬੰਦੇ ਦਾ।
ਚਲੋ ਠੀਕ ਆ ਤੁਹਾਡੀ ਗੱਲ। ਮੁੱਕਦੀ ਗੱਲ ਇਹ ਆ ਵੀ ਮੈਂ ਬਿੱਲ ਬੁੱਲ ਤੋਂ ਕੀ ਲੈਣਾ ਵਾ, ਤਾਰੇ ਨਾ ਤਾਰੇ ਮੈਨੂੰ ਇਹ ਚੀਜ਼ ਨਾਲ ਕੋਈ ਮਤਲਬ ਨਹੀਂ ਹੈਗਾ। ਮੈਨੂੰ ਤੇ ਆਪਣੀ ਟੈਨਸ਼ਨ ਪਈ ਆ, ਮੈਂ ਤੇ ਆਪ ਨੀ ਕੋਈ ਰਾਹ ਲੱਭਣ ਡਿਆ, ਮੈਂ ਕਿਹੜੇ ਪਾਸੇ ਨੂੰ ਜਾਵਾਂ।
ਆਪਣੀ ਟੈਨਸ਼ਨ?
ਤੇ ਹੋਰ ਟੈਨਸ਼ਨ ਨਹੀਂ ਤੇ ਹੋਰ ਕੀ ਆ। ਹਾਰ ਮੰਗਿਆ ਸੀ ਇਹਦੇ ਕੋਲ ਮੰਮੀ ਨੇ ਜਾ ਕੇ।
ਹਾਂ।
ਤੇ ਅੱਗੋਂ ਪਤਾ ਕੀ ਕਹਿੰਦੀ ਆ? ਉਹ ਕਹਿੰਦੀ ਮੈਂ ਆਪਣੀ ਭੈਣ ਕੋ ਗਈ ਸੀ ਨਾ ਜਿੱਦਣ, ਤੇ ਹਾਰ ਉੱਥੇ ਰੱਖ ਆਈ ਆ। ਪਹਿਲਾਂ ਬੰਦਾ ਇਹਨੂੰ ਇਹ ਪੁੱਛੇ ਵੀ ਤੈਨੂੰ ਉੱਥੇ ਹਾਰ ਛੱਡਣ ਵਾਲੀ ਲੋੜ ਕਿਹੜੀ ਪਈ ਸੀ? ਤੂੰ ਸਾਨੂੰ ਫੋਨ ਕਰਕੇ ਦੱਸਦੀ ਤੇ ਸਹੀ। ਚੱਲ ਜੇ ਉਦੋਂ ਨਹੀਂ ਦੱਸਿਆ ਤੇ ਘਰ ਆਣ ਕੇ ਦੱਸ ਦਿੰਦੀ ਵੀ ਮੰਮੀ ਮੈਂ ਆਪਣੀਆਂ ਚੀਜ਼ਾਂ ਉੱਥੇ ਰੱਖ ਆਈ ਆ। 15 ਦਿਨ ਹੋ ਗਏ ਇਹਨੂੰ ਭੈਣ ਘਰੋਂ ਆਈ ਨੂੰ ਤੇ ਹਜੇ ਤੱਕ ਇਹਨੇ ਸਾਨੂੰ ਦੱਸਿਆ ਤੱਕ ਨਹੀਂ ਵੀ ਮੇਰੀਆਂ ਚੀਜ਼ਾਂ ਉੱਥੇ ਪਈਆਂ ਵਾ। ਆ ਤੇ ਮੰਮੀ ਨੇ ਮੰਗਿਆ ਹਾਰ ਤੇ ਤਾਂ ਪਤਾ ਲੱਗਾ ਸਾਨੂੰ।
ਨਹੀਂ, ਆਹ ਗੱਲ ਚੰਗੀ ਗੱਲ ਹੈ। ਦੱਸ ਵੀ ਇਹ ਕਿਹੜਾ ਕੋਈ ਹੋਰ ਕੋਈ ਮਾੜੀ ਮੋਟੀ ਚੀਜ਼ ਵਾ।
ਤੇ ਹੋਰ ਕੀ ਆ, ਵਿਪਨ ਲਾਪਰਵਾਹ ਜੀ ਬੜੀ ਆ, ਉਤੋਂ ਤੇਜ਼ ਵੀ ਬੜੀ ਆ। ਮੈਨੂੰ ਤਾਂ ਲੱਗਦਾ ਇਹ ਨਾ ਜਾਣ ਕੇ ਝੂਠ ਬੋਲਣ ਡਈ ਆ ਵੀ ਮੈਂ ਹਾਰ ਉੱਥੇ ਛੱਡ ਆਈ ਆ। ਮੈਨੂੰ ਨਹੀਂ ਲੱਗਦਾ ਵੀ ਆਪਣੇ ਹਾਰ ਹੁਣ ਵਾਪਸ ਦਊਗੀ, ਪਰ ਮੈਨੂੰ ਮੇਰੀ ਚੀਜ਼ ਚਾਹੀਦੀ ਆ, ਮੈਂ ਕਿੱਥੋਂ ਬਣਾ ਲੈਣਾ ਵਾ?
ਉਹ ਨਹੀਂ ਨਹੀਂ, ਤੂੰ ਕਹਿ ਕੂ ਕੇ ਉਹਨੂੰ ਨਾ ਵਾਪਸ ਮੰਗਾ ਆਪਣਾ ਹਾਰ। ਆਹੋ।
ਮੈਂ ਕੀ ਕਰਾਂ ਹੁਣ? ਮੰਮੀ ਪਤਾ ਕਹਿਣ ਡਈ ਸੀ, ਇਹ ਵਿਪਨ ਨੂੰ ਭੇਜ ਦਾਂਗੀ ਤੇ ਆਪੇ ਲੈ ਆਏਗਾ, ਨਾਲ ਇਹਨੂੰ ਲੈ ਜਾਊਗਾ। ਵਿਪਨ ਤੁਸੀਂ ਨਹੀਂ ਇਹਦੇ ਨਾਲ ਜਾਣਾ, ਤੁਹਾਨੂੰ ਮੇਰੀ ਸਹੁੰ ਆ ਜੇ ਤੁਸੀਂ ਇਹਦੇ ਨਾਲ ਤੁਰੇ।
ਮੇਰੀ ਗੱਲ
ਮੈਨੂੰ ਇਹ ਤੇ ਮਾਸਾ ਯਕੀਨ ਨਹੀਂ ਹੈਗਾ।
ਮੇਰੀ ਗੱਲ ਸੁਣ, ਤੂੰ ਹੱਕ ਦੀਆਂ ਗੱਲਾਂ ਕਰੀ ਜਾਣੀ, ਆਪਣਾ ਕੰਮ ਕਰਨਾ ਹੋਵੇ ਨੂੰ ਜਾਣਾ ਪੈਣਾ ਨਾਲ ਉਹਦੇ।
ਇਹਦੇ ਨਾਲ ਨਹੀਂ ਜਾਣਾ ਹੈਗਾ, ਐਵੇਂ ਕੱਲ ਨੂੰ ਕੋਈ ਹੋਰ ਹੀ ਗੱਲਾਂ ਬਣਾ ਬਣੂ ਦਊਗੀ ਵੀ ਮੈਂ ਭਾਜੀ ਨੂੰ ਸਾਰਾ ਸੋਨਾ ਫੜਾਤਾ ਹੀ ਵਾਪਸ, ਫੇਰ ਅਸੀਂ ਕੀ ਕਰਾਂਗੇ? ਅਸੀਂ ਕਿੱਧਰ ਜਾਣਾ ਮੁੜ ਕੇ? ਇਹਦੇ ਵਰਗੀ ਦਾ ਕੀ ਪਤਾ ਇਲਜ਼ਾਮ ਹੀ ਲਾ ਦੇ ਸਾਡੇ ਤੇ।
ਤੇ ਫਿਰ ਏਦਾਂ ਕਰ।
ਇਹਦੇ ਨਾਲੋਂ ਚੰਗਾ ਨਾ ਤੁਸੀਂ ਮੰਮੀ ਨੂੰ ਨਾਲ ਲੈ ਕੇ ਜਾਓ, ਮੰਮੀ ਨੂੰ ਪਤਾ ਤੇ ਹੋਊਗਾ।
ਆਹੋ, ਮੰਮੀ ਨੂੰ ਲੈ ਨਾਲ ਮੈਂ।
ਆਹੋ।
ਹਾਂ।
ਮੈਂ ਕਵਾਂਗੀ ਮੰਮੀ ਨੂੰ ਤੇ ਮੰਮੀ ਤੁਹਾਡੇ ਨਾਲ ਤਿਆਰ ਹੋ ਗਈ ਨਾ ਤੇ ਫੇਰ ਹੀ ਗੱਲ ਬਣਨੀ ਆ।
ਕਿੱਥੇ ਆ?
ਅੰਦਰ ਵੜੀ ਆ ਮੈਡਮ, ਏਸੀ ਚੱਲਣ ਡਿਆ ਵਾ, ਸੁੱਤੀ ਆ ਅਰਮਾਨ ਨਾਲ। ਸਾਡੇ ਵਰਗੇ ਇੱਥੇ ਕੰਮ ਦੇ ਵਿੱਚ ਮਰਨ ਡੇ ਆ। ਪਹਿਲਾਂ ਰਸੋਈ ਚੋਂ ਸਾਰਾ ਕੰਮ ਨਿਬੇੜ ਕੇ ਆਈ, ਹੁਣ ਨਹਾ ਧੋ ਕੇ ਤੇ ਫਲੱਸ਼ ਬਾਥਰੂਮ ਸਾਰੇ ਸਾਫ਼ ਕਰਕੇ ਆਈ ਆ ਮੈਂ। ਉਹਨੂੰ ਕੋਈ ਹੈ ਹੀ ਨਹੀਂ ਆ ਵੀ ਬੰਦਾ ਚੱਲ ਹੋਰ ਨਹੀਂ ਕੁਛ, ਅੰਦਰੋਂ ਅੰਦਰ ਰੋਟੀ ਤੇ ਬਣਾ ਸਕਦਾ ਨਾ। ਮੰਨਿਆ ਤੂੰ ਬਾਹਰ ਨਹੀਂ ਕੰਮ ਕਰਨਾ, ਅੰਦਰ ਤੇ ਕਰ ਸਕਦੀ ਆ।
ਕਿੱਦਾਂ ਦਾ ਵਕਤ ਪਾਇਆ ਨੇ ਨਾ। ਦੱਸ ਵੀ ਤੈਨੂੰ ਕੰਮ, ਤੂੰ ਇੱਥੋਂ ਆਹ ਰੋਟੀ ਬਣਾਉਣੀ, ਇਹ ਕਿਹੜਾ ਕੋਈ ਵੱਡਾ ਕੰਮ ਆ? ਹੋਰ ਕੰਮ ਨਹੀਂ ਤੇ ਆਹੋ ਨਿੱਕੇ ਮੋਟੇ ਕੰਮ ਕਰ ਲਿਆ ਕਰ।
ਤੇ ਹੋਰ ਕੀ ਵਿਪਨ, ਉਹ ਵੀ ਤੇ ਦਿਨ ਹੈ ਹੀ ਨਾ ਜਿਹੜੇ ਪਹਿਲਾਂ ਹੀ ਸਾਡੇ ਤੇ ਚੁੱਲ੍ਹੇ ਤੇ ਰੋਟੀ ਬਣਾ ਕੇ ਮੈਂ ਗੁਜ਼ਾਰਾ ਕਰ ਲੈਂਦੀ ਹੁੰਦੀ ਸੀ, ਤੇ ਜੇ ਇਹਦੇ ਵਾਸਤੇ ਪਿਆ ਹੁੰਦਾ ਨਾ ਤੇ ਇਹਨੇ ਤੇ ਭੁੱਖੇ ਮਾਰ ਦੇਣਾ ਸੀ ਸਾਰੇ ਟੱਬਰ ਨੂੰ।
ਉਹ ਵੀ ਇੰਨਾ ਸੁੱਖ ਮਿਲਿਆ ਘਰ ਵਿੱਚ ਤੇ ਇਹਨੇ ਵੀ ਲੈਣਾ ਆਉਂਦਿਆ।
ਭੱਲ ਨਹੀਂ ਪਚਣ ਡਈ ਉਹਨੂੰ।
ਵੈਸੇ ਉਹਦਾ ਨਾ। ਚੱਲ ਠੀਕ ਹੈ ਫਿਰ, ਮੈਂ ਐਵੇਂ ਨਾ ਖਪੀ ਜਾ ਤੂੰ। ਚੱਲ ਮੈਂ ਹੋਵਾਂ ਬਾਹਰੋਂ ਜਰਾ, ਹੈਂ।
ਚਲੋ ਠੀਕ ਆ। ਖਪਣਾ ਮੈਂ ਕੀ ਆ, ਮੈਨੂੰ ਤੇ ਵਾਧੂ ਦੀ ਟੈਨਸ਼ਨ ਪਈ ਆ। ਮੈਨੂੰ ਤੇ ਇਹ ਹੀ ਆ ਹੁਣ ਵੀ ਮੇਰੀ ਚੀਜ਼ ਮਿਲ ਜੇ, ਚੀਜ਼ ਇੱਕ ਵਾਰੀ ਮੇਰੇ ਹੱਥ 'ਚ ਆ ਜੇ ਨਾ, ਮੁੜ ਕੇ ਨਹੀਂ ਮੈਂ ਇਹਨੂੰ ਫੜਾਉਂਦੀ। ਐਵੇਂ ਮੈਂ ਤੇ ਗਲਤੀ ਕਰ ਬੈਠੀ ਆ ਜਿਹੜਾ ਇਹਨੂੰ ਸੋਨਾ ਦੇ ਦਿੱਤਾ ਆਪਣਾ। ਐਵੇਂ ਮੰਮੀ ਦੇ ਮਗਰ ਲੱਗੀ ਸੀ। ਮੇਰੇ ਨਾਲ ਕਦੀ ਹੋਇਆ ਤੇ ਨਹੀਂ ਏਦਾਂ, ਪਰ ਹੁਣ ਚਲੋ ਕੋਈ ਗੱਲ ਨਹੀਂ।
ਕਿਉਂ ਨਾ ਮੈਂ ਏਦਾਂ ਕਰਾਂ, ਇੱਕ ਵਾਰੀ ਪੰਮ ਨਾਲ ਆਪ ਨਾ ਗੱਲ ਕਰਕੇ ਵੇਖਾਂ। ਕੋਈ ਪਤਾ ਨਹੀਂ ਹੁੰਦਾ, ਮਨ ਮਿਹਰ ਪੈ ਜੇ ਤੇ ਮੰਨ ਹੀ ਜਾਵੇ। ਹਜੇ ਮੇਰੇ ਨਾਲ ਥੋੜ੍ਹੀ ਬਹੁਤੀ ਚੰਗੀ ਰਹਿੰਦੀ ਆ, ਤੇ ਜੇ ਕਿਤੇ ਇਹ ਵੀ ਮੇਰੇ ਨਾਲ ਵਿਗੜ ਗਈ ਨਾ, ਤੇ ਫੇਰ ਪੂਜਾ ਉੱਕਾ ਹੀ ਆਸਾਂ ਲਾ ਦੇ ਵੀ ਚੀਜ਼ ਤੈਨੂੰ ਵਾਪਸ ਮਿਲੂਗੀ। ਏਦਾਂ ਕਰਨੀ ਆ, ਆਪ ਇੱਕ ਵਾਰੀ ਗੱਲ ਕਰਕੇ ਵੇਖਦੀ ਆ। ਹੋ ਸਕਦਾ ਮੰਨ ਜੇ ਤੇ ਭਾਵੇਂ ਮੰਨ ਹੀ ਜਾਵੇ, ਨਾਲੇ ਚੀਜ਼ ਮਿਲ ਜੂਗੀ। ਇੱਕ ਤੇ ਨਾ ਖਲਾਰ ਹੀ ਚੁੱਕਣ ਚ ਰਹੀਦਾ ਵਾ, ਖਲਾਰਾ ਹੀ ਨਹੀਂ ਨਿਬੜਨ ਤੇ ਆਉਂਦਾ ਹੈਗਾ। ਏਦਾਂ ਕਰਦੀ ਆ, ਜੇ ਅੰਦਰ ਗਈ ਨਾ ਤੇ ਉਹ ਨਾ ਹੋਏ ਕੋਈ ਗੱਲ ਹੀ ਬਣਾ ਲੇ, ਇਹਨੂੰ ਬਾਹਰ ਹੀ ਆਵਾਜ਼ ਮਾਰਦੀ ਆ, ਉੱਥੇ ਗੱਲ ਕਰਨੀ ਆ।
ਪੰਮ, ਆ ਜਰਾ ਕੁ ਬਾਹਰ ਆਈਂ ਹਾਂ, ਮੈਂ ਗੱਲ ਕਰਨੀ ਸੀ ਤੇਰੇ ਨਾਲ ਕੋਈ। ਚੱਲ ਆ ਜਾ।
ਚੱਲ, ਆਹ ਵੀ ਚੰਗਾ ਕੀਤਾ ਜਿਹੜਾ ਇਹਨੂੰ ਬਾਹਰ ਆਵਾਜ਼ ਮਾਰ ਲਈ ਆ, ਨਹੀਂ ਤੇ ਇਹਨੇ ਨਾ ਏਸੀ ਨਹੀਂ ਸੀ ਬੰਦ ਕਰਨਾ। ਹੁਣ ਬਹਾਨੇ ਨਾਲ ਇਹ ਆ, ਏਸੀ ਤੇ ਬੰਦ ਹੋ ਜਾਊਗਾ, ਨਾਲੇ ਉਹ ਬਾਹਰ ਬੈਠਾ ਸਾਡੇ ਗੱਲ ਰੌਲਾ ਪਾਈ ਜਾਂਦਾ ਵਾ, ਇਹ ਇੱਥੇ ਅਰਮਾਨ ਨਾਲ ਏਸੀ ਛੱਡ ਕੇ ਪਈ ਰਹਿੰਦੀ ਆ। ਸਿਆਪਾ ਸਾਡੇ ਭਾ ਦਾ, ਬਿੱਲ ਤਾਰਨਾ ਅਸੀਂ, ਇਹ ਅਰਮਾਨ ਨਾਲ ਸੁੱਤੀ ਰਹਿੰਦੀ ਆ। ਆਉਣ ਲੱਗੀ ਓ।
ਹੁਣ ਪਤਾ ਨਹੀਂ ਕਿੱਥੇ ਚਲ ਗਈ। ਆਂਹਦੀ ਪੰਮ ਮਾੜੀ ਜਿਹੀ ਗੱਲ ਸੁਣੀਂ, ਅੰਦਰ ਤੇ ਹੈ ਨਹੀਂ। ਮਸਾਂ ਹੀ ਮਾੜੀ ਜਿਹੀ ਨੀਂਦ ਆਉਣ ਲੱਗੀ, ਪਰ ਨਾ ਲੰਮੇ ਨਹੀਂ ਪੈਣ ਦੇਣਾ ਹੁੰਦਾ ਇਹਨੇ। ਸਹੁੰ ਖਾਧੀ।
ਆ ਜਾ, ਬਹਿ ਜਾ।
ਬੈਠੀ ਦੀਦੀ, ਬੁਲਾਉਣ ਡਏ ਤੁਸੀਂ?
ਆਹੋ, ਮੈਂ ਕਿਹਾ ਆ ਜਾ, ਇੱਥੇ ਘੜੀ ਬਹਿਨੇ ਆਂ। ਅੰਦਰ ਅੜੀਏ ਗੁੰਮ ਜਿਹਾ ਬੜਾ ਵਾ, ਸਾਰਾ ਦਿਨ ਅੰਦਰ ਹੀ ਵੜੀ ਰਹੀਦਾ ਵਾ। ਚੱਲ ਐਸ ਵੇਲੇ ਮੈਂ ਕਿਹਾ ਮਾਸਾ ਠੰਡਾ ਹੋਇਆ ਹੁੰਦਾ ਤੇ ਇੱਥੇ ਬਹਿਨੇ ਆਂ।
ਹੈ ਤਾਂ ਸਹੀ ਆ, ਪਰ ਨਾ ਬੜੀ ਗਰਮੀ ਲੱਗਣ ਡਈ ਦੀਦੀ, ਤੇ ਏਸੀ ਚੱਲਣ ਡਿਆ ਸੀ ਤੇ ਮੈਂ ਕਿਹਾ ਚੱਲ ਮਾਸਾ ਕਮਰਾ ਠੰਡਾ ਹੋਇਆ ਵਾ ਤੇ ਚੱਲ ਘੜੀ ਲੰਮੇ ਪੈ ਲੈਂਦੀ।
ਆਹੋ, ਉਹ ਤੇ ਗੱਲ ਤੇਰੀ ਠੀਕ ਆ, ਪਰ ਪੰਮ ਘੜੀ ਨਾ ਬਾਹਰ ਦੀ ਵੀ ਹਵਾ ਲੈਣੀ ਚਾਹੀਦੀ ਆ, ਐਵੇਂ ਨੀ ਅੰਦਰ ਵੜੇ ਰਹੀਦਾ ਹੋਈਦਾ। ਬਾਹਰੋਂ ਜਿਹੜਾ ਮਰਜ਼ੀ ਹੋ ਹੋ ਕੇ ਚੱਲ ਜੇ ਤੇ ਅੰਦਰ ਵੜੇ ਰਹੀਏ ਅਸੀਂ ਸਾਰੇ ਜਣੇ।
ਤੇ ਬਾਹਰ ਦੀਦੀ ਕੀ ਕਰਨਾ ਹੁੰਦਾ ਵਾ? ਬੰਦਾ ਆਪਣਾ ਕੰਮ ਕਾਰ ਕਰਦਾ, ਅੰਦਰ ਜਾ ਕੇ ਬਹਿ ਜਾਂਦਾ। ਓਦਾਂ ਵੀ ਬਾਹਰ ਗੋਡੇ ਗੋਡੇ ਗਰਮੀ ਤੇ ਸੇਕ ਚ ਖਲੋਤਾ ਨਹੀਂ ਜਾਂਦਾ। ਤੇ ਤੁਹਾਨੂੰ ਪਤਾ ਅੰਦਰ ਚੱਲ ਬੰਦਾ ਘੜੀ ਨਾਲੇ ਰੈਸਟ ਕਰ ਲੈਂਦਾ ਵਾ।
ਚੱਲ ਕੋਈ ਨੀ, ਤੂੰ ਅੰਦਰ ਪੈ ਜਾਇਆ ਕਰ, ਮੈਂ ਕਿਹੜਾ ਤੈਨੂੰ ਮਨਾ ਕੀਤਾ ਦੱਸ, ਹੈਂ?
ਤੁਸੀਂ ਬੁਲਾਇਆ ਸੀ, ਕੰਮ ਈ ਕੋਈ?
ਆਹੋ, ਮੈਂ ਨਾ ਕਹਿਣ ਡਈ ਸੀ,
ਉਹ ਮੰਮੀ ਨੇ ਤੈਨੂੰ ਸੁਨੇਹਾ ਦਿੱਤਾ ਹੋਣਾ ਵਾ ਹਾਲ ਵੱਲੋਂ।
ਹਾਂਜੀ, ਸੁਨੇਹਾ ਦਿੱਤਾ ਏ।
ਆਹੋ, ਮੈਂ ਕਿਹਾ ਮੇਰੀ ਭੂਆ ਦੇ ਮੁੰਡੇ ਦਾ ਵਿਆਹ ਥੋੜੇ ਦਿਨ ਹੀ ਰਹਿ ਗਏ ਆ, ਤੇ ਤੂੰ ਮੇਰੀ ਭੈਣ ਜਾ ਕੇ ਤੇ ਲਿਆ ਦੇ ਹਾਂ ਮੈਨੂੰ। ਮੰਮੀ ਦੱਸਣ ਡਈ ਸੀ ਤੇਰੀ ਭੈਣ ਕੋਲ ਰਹਿ ਗਿਆ ਵਾ।
ਦੀਦੀ, ਤੁਹਾਨੂੰ ਦੱਸਿਆ ਤਾਂ ਸਾਰਾ ਮੰਮੀ ਨੇ ਹੈਗਾ, ਫਿਰ ਤੁਸੀਂ ਕਿਉਂ ਡਏ ਹੋ ਗੱਲ ਨੂੰ ਕਰਨ? ਤੁਹਾਨੂੰ ਪਤਾ ਕਿ ਇੱਥੇ ਆ ਜੰਡਿਆਲਾ ਕਿਤੇ, ਇਹ ਥੋੜਾ ਕਿ 5-10 ਮਿੰਟਾਂ ਚ ਮੁੜ ਆਉਣਾ।
ਪੂਰੀ ਰਾਤ ਲੱਗ ਜਾਣੀ, ਅੰਤਰਾ ਪੂਰਾ ਦਿਨ ਜਾਊਂਗੇ ਤੇ ਫਿਰ ਅਗਲੇ ਦਿਨ ਵਾਪਸ ਮੁੜਿਆ ਜਾਣਾ ਵਾ। ਤੇ ਕੋਈ ਗੱਲ ਨਹੀਂ, ਸੈੱਟ ਆ ਜਾਣਾ ਵਾ। ਤੇ ਨਾਲੇ ਵਿਆਹ ਦੇ ਤੇ ਤੁਸੀਂ ਸੋਨੇ ਦਾ ਸੈੱਟ ਪਾਉਣਾ ਵਾ। ਤੁਹਾਨੂੰ ਪਤਾ ਤਾਂ ਹੈਗਾ ਹੁਣ ਜ਼ਮਾਨਾ ਹੈਗਾ ਵਾ ਸੋਨੇ ਦਾ ਸੈੱਟ ਪਾਉਣ ਦਾ।
ਗੱਲ ਤੇ ਤੇਰੀ ਵੀ ਠੀਕ ਆ, ਮੈਂ ਨਹੀਂ ਪਾਉਂਦੀ ਹੁੰਦੀ ਪਹਿਲਾਂ। ਹੋਰ ਕੋਈ ਵਿਆਹ ਜਾਈਏ ਨਾ ਤੇ ਅਸੀਂ ਨਹੀਂ ਪਾਉਂਦੇ। ਉਹ ਮੇਰੇ ਪੇਕਿਆਂ ਵੱਲ ਅੱਗੇ ਸਾਰੇ ਜਣੇ ਪਾਉਂਦੇ ਆ ਤੇ ਤੈਨੂੰ ਪਤਾ ਸਾਰੇ ਭੈਣ ਭਰਾਵਾਂ ਨੇ ਸੈੱਟ ਪਾਇਆ ਹੋਏ ਤੇ ਇੱਕ ਜਣਾ ਲਾਗੇ ਬੁਰਾ ਲੱਗਦਾ ਵਾ। ਮੈਂ ਤਾਂ ਤਾਂ ਕਹਿਣ ਡਈ ਸੀ ਤੇ ਮੰਮੀ ਵੀ ਕਹਿਣ ਡਈ ਸੀ, ਚੱਲ ਕੋਈ ਗੱਲ ਨਹੀਂ ਤੂੰ ਪਾ ਜਾ, ਅੱਗੇ ਕਿਹੜਾ ਮੈਂ ਪਾਉਣੀ ਆ, ਲਿਆ ਕੇ ਫੇਰ ਮੈਂ ਤੈਨੂੰ ਫੜਾ ਛੱਡਾਂਗੀ ਤੇ ਤੂੰ ਸਾਂਭ ਛੱਡੀ।
ਤੁਸੀਂ ਆਪਣਾ ਪਾਓ, ਤੁਸੀਂ ਮੇਰਾ ਸੈੱਟ ਕਾਹਤੋਂ ਪਾਉਣਾ ਵਾ? ਆਪਣਾ ਸੈੱਟ ਤੁਹਾਡਾ ਕਿੱਥੇ ਆ? ਤੁਸੀਂ ਉਹ ਪਾ ਕੇ ਜਾਇਆ ਕਰੋ ਜਿੱਥੇ ਪਾ ਕੇ ਜਾਣਾ ਹੁੰਦਾ ਵਾ। ਇਹ ਤੁਹਾਨੂੰ ਪਤਾ ਨਹੀਂ ਨਵਾਂ ਸੈੱਟ ਬਣਿਆ, ਮੈਂ ਦੋ ਚਾਰ ਦਿਨ ਹੀ ਪਾਇਆ ਵਾ। ਬਾਕੀ ਕੋਈ ਨਹੀਂ, ਜੇ ਤੁਸੀਂ ਵਿਆਹ ਵੇਖਣਾ ਹੁੰਦਾ ਨਾ ਤੇ ਮੈਂ ਬਾਅਦ ਚ ਕੋਈ ਪ੍ਰੋਗਰਾਮ ਆਊਗਾ ਨਾ, ਮੈਂ ਫਿਰ ਤੁਹਾਨੂੰ ਲਿਆ ਦੂੰਗੀ। ਹੁਣ ਤੁਸੀਂ ਆਪਣਾ ਪਾ ਕੇ ਚੱਲ ਜਾਓ।
ਲੈ ਪੰਮ, ਉਹ ਤੇ ਗੱਲ ਤੇਰੀ ਠੀਕ ਆ, ਪਾ ਤੇ ਲੈਣਾ ਸੀ ਮੈਂ ਆਪਣਾ। ਅੜੀਏ ਉਹਦੀ ਨਾ ਪਿਛਲੇ ਪਾਸੇ ਨਾ ਕੁੰਡੀ ਜੀ ਖਰਾਬ ਹੋ ਗਈ ਦੀ ਆ ਤੇ ਮੈਂ ਕਿਹਾ ਮਹਿੰਗੇ ਭਾਅ ਦੀ ਚੀਜ਼ ਆ ਤੇ ਐਵੇਂ ਕਿਤੇ ਡਿੱਗ ਡੁੱਗ ਜਾਊਗੀ ਤੇ ਫਿਰ ਕੀ ਕਰਾਂਗੇ? ਮੈਂ ਤੇ ਤਾਂ ਕਹਿਣ ਡਈ ਸੀ, ਮੈਂ ਕਿਹਾ ਚੱਲ ਆਹ ਤੇਰੇ ਵਾਲਾ ਪਾ ਜਾਂਦੀ ਆ, ਫਿਰ ਕੀ ਆ, ਸਾਡਾ ਕੁਛ ਵੰਡਿਆ ਵਾ ਦੱਸ? ਜਦੋਂ ਮੈਂ ਠੀਕ ਕਰਾਵਾਂਗੀ ਤੂੰ ਮੇਰੇ ਵਾਲਾ ਬਦਲ ਬਦਲ ਕੇ ਪਾ ਜਾਇਆ ਕਰੀਂ, ਇਹ 'ਚ ਕਿਹੜੀ ਗੱਲ ਵਾ?
ਮੈਨੂੰ ਨਹੀਂ ਆਦਤ ਹੈਗੀ, ਮੈਂ ਆਪਣੀ ਚੀਜ਼ ਪਾਉਣੀ ਜਦੋਂ ਵੀ ਪਾਉਣੀ ਆ। ਕਿਸੇ ਦੀ ਚੀਜ਼ ਤੇ ਨਾ ਬੰਦਾ ਜ਼ਿਆਦਾ ਆਸ ਰੱਖਦਾ, ਚੰਗਾ ਨਹੀਂ ਲੱਗਦਾ। ਨਾਲੇ ਸ਼ੁਰੂ ਤੋਂ ਮੇਰੀ ਮਾਂ ਨੇ ਇਹ ਚੀਜ਼ ਮੈਨੂੰ ਸਿਖਾਲੀ ਆ ਕਿ ਜੇ ਆਪਣੀ ਹੈਗੀ ਹੈ ਚੀਜ਼ ਤੇ ਪਾ ਲਓ, ਕਿਸੇ ਦੀ ਚੀਜ਼ ਮੰਗ ਕੇ ਜਿਹੜੀ ਸੋਚੇਬਾਜ਼ੀਆਂ ਕਰਨੀਆਂ ਨਾ, ਉਹ ਨਹੀਂ ਬੰਦੇ ਨੂੰ ਚੰਗੀਆਂ ਲੱਗਦੀਆਂ। ਤੇ ਬਾਕੀ ਕੋਈ ਗੱਲ ਨਹੀਂ, ਜੇ ਤੁਸੀਂ ਪਾਉਣਾ ਵਾ ਨਾ ਤੇ ਕੋਈ ਨਹੀਂ, ਮੈਂ ਬਾਅਦ ਚ ਕਿਤੇ ਦਿਨ ਤਿਉਹਾਰ ਤੇ ਮੰਗਵਾ ਦੂੰਗੀ। ਹੁਣ ਪੈਰ ਤੇ ਤੁਹਾਨੂੰ ਪਤਾ ਜਾਇਆ ਨਹੀਂ ਜਾਣਾ। ਹਲੇ ਹੁਣ ਤੇ ਮੈਂ ਉੱਥੋਂ ਆਈ ਆ ਤੇ ਤੁਹਾਨੂੰ ਪਤਾ ਉੱਥੇ ਵੀ ਭਾਜੀ ਬਾਹਰ ਵਾ। ਜੇ ਹੁਣ ਦੇ ਦਿੱਤੇ ਤੇ ਮੈਂ ਬੁਲਾ ਲੈਣਾ, ਚੱਲ ਕੋਈ ਨਹੀਂ, ਆਪੇ ਲੈ ਆਉਂਦੇ ਸੈੱਟ।
ਤੇ ਚੱਲ ਕੋਈ ਨਹੀਂ, ਜੇ ਤੂੰ ਨਹੀਂ ਬੱਸਾਂ ਤੇ ਜਾ ਆ ਸਕਦੀ ਤੇ ਮੰਮੀ ਤੇ ਵਿਪਨ ਚੱਲ ਜਾਂਦੇ ਤੇਰੇ ਨਾਲ। ਉਹ ਵਿਪਨ ਅੱਗੇ ਵੀ ਆਪਣੇ ਦੋਸਤ ਦੀ ਗੱਡੀ ਖੜਦਾ ਆ, ਉੱਤੇ ਲੈ ਜਾਂਦੇ ਤੈਨੂੰ, ਕੋਈ ਗੱਲ ਨਹੀਂ, ਫਿਰ ਕੀ ਆ, ਨਾਲੇ ਭੈਣ ਨੂੰ ਮਿਲ ਆਈ ਬਹਾਨੇ ਨਾਲ।
ਦੀਦੀ, ਇਹ ਗੱਲ ਨਹੀਂ ਹੈਗੀ। ਹੁਣ ਉਹਨੇ ਕਹਿਣਾ, ਮੈਨੂੰ ਕਹਿ ਦੇਣਾ ਚੇਚੀ ਲੈਣ ਆ ਗਈ ਹੈ, ਇਹਨੂੰ ਭੈਣ ਤੇ ਯਕੀਨ ਨਹੀਂ ਹੈਗਾ। ਤੁਹਾਨੂੰ ਪਤਾ ਫਿਰ ਸਾਡੀਆਂ ਭੈਣਾਂ ਦੋਵਾਂ ਆਪਸ ਦੇ ਵਿੱਚ ਫਿੱਕ ਪੈ ਜਾਣੀ ਹੈ। ਅਗਲੇ ਨੇ ਕਹਿਣਾ ਜੇ ਹੁਣ ਸਾਂ ਇੱਥੇ ਦੇ ਗਈ ਸਾਂਭਣ ਵਾਸਤੇ ਤੇ ਇਹਦੇ ਕੋਲ 10 ਦਿਨ ਨਾ ਨਿਕਲੇ। ਅਗਲੇ ਨੂੰ ਥੋੜਾ ਪਤਾ ਕਿ ਤੁਸੀਂ ਵਿਆਹ ਤੇ ਪਾਉਣਾ ਵਾ। ਏਦਾਂ ਨਾ ਚੰਗੇ ਨਹੀਂ ਲੱਗੀਦਾ, ਸਿਆਣੇ ਬਣਿਆ ਕਰੋ। ਮੇਰੇ ਕੋਲ ਆਰਟੀਫਿਸ਼ਲ ਸੈੱਟ ਪਏ ਆ ਕਿੰਨੇ, ਉਹ ਜਿਹੜਾ ਮਰਜ਼ੀ ਪਾ ਕੇ ਤੁਸੀਂ ਚੱਲ ਜਾਓ, ਕੋਈ ਗੱਲ ਨਹੀਂ। ਨਾਲੇ ਉਹੀ ਅੱਜ ਕੱਲ੍ਹ ਚੱਲਦੇ ਆ।
ਪੰਮ ਨਾ ਬੁਰੇ ਬਣਨ ਵਾਲੀ ਗੱਲ ਨਹੀਂ ਹੁੰਦੀ ਹੈਗੀ। ਆਪਣੀ ਚੀਜ਼ ਜਿਹੜੀ ਆ ਨਾ ਆਪਣੇ ਘਰ ਹੀ ਚੰਗੀ ਲੱਗਦੀ ਆ। ਤੇ ਫਿਰ ਕੀ ਆ, ਉਹਨੇ ਕਿਹੜਾ ਤੈਨੂੰ ਕੁਛ ਕਹਿ ਦੇਣਾ ਵਾ? ਉਹਨੂੰ ਪਤਾ ਹੀ ਆ ਵੀ ਇਹਦੀ ਚੀਜ਼ ਆ, ਜਦੋਂ ਮਰਜ਼ੀ ਖੜ ਸਕਦੀ ਆ।
ਮੈਂ ਤੁਹਾਨੂੰ ਕਿੰਨੇ ਵਾਰੀ ਦੀਦੀ ਕਹਿ ਤਾ, ਪਰ ਤੁਹਾਨੂੰ ਸਮਝ ਨਹੀਂ ਆਉਂਦੀ ਕਿ ਤੁਸੀਂ ਉਹੀ ਸੈੱਟ ਪਾਉਣਾ ਵਾ। ਜੇ ਜ਼ਿਆਦਾ ਗੱਲ ਤਾਂ ਕੋਈ ਨਹੀਂ, ਮੰਗਵਾ ਦਿੰਦੀ ਆ, ਜੇ ਤੁਹਾਨੂੰ ਨਹੀਂ ਇੰਨਾ ਹੋਣ ਡਿਆ ਤੇ। ਸਬਰ ਵੀ ਕੋਈ ਚੀਜ਼ ਹੁੰਦਾ ਵਾ ਨਾ। ਜੇ ਆਹੀ ਸੈੱਟ ਤੁਸੀਂ ਖੜਿਆ ਹੁੰਦਾ ਤੇ ਮੈਂ ਤੁਹਾਨੂੰ ਏਦਾਂ ਕਰਨਾ ਸੀ ਜਿੱਦਾਂ ਤੁਸੀਂ ਡੇ ਹੋ ਕਰਨ। ਕੋਈ ਗੱਲ ਨਹੀਂ, ਮੈਂ ਜਾਊਂਗੀ ਨਾ ਜਾਂ ਕੋਈ ਆਊਗਾ, ਭਾਜੀ ਰਹਿਣ ਦੋ, ਆਉਂਦੇ ਆ ਕੋਈ ਭੈਣ, ਮੈਂ ਆਪਣੀ ਫੋਨ ਕਰ ਦਿੰਦੀ ਆ ਤੁਹਾਨੂੰ, ਇੱਥੇ ਪਾ ਦੇ ਸੈੱਟ।
ਚੱਲ ਕੋਈ ਨਹੀਂ, ਬਹਿ ਜਾ, ਚਲੀ ਚਲੀ ਤੂੰ ਤੇ।
ਬਹਿਣਾ ਕੀ ਆ, ਚੱਲ ਜਾਂਦੇ ਅੰਦਰ ਹੀ, ਬਾਹਰ ਮੈਂ ਕੀ ਕਰਨਾ ਵਾ, ਕੋਈ ਗੱਲ ਨਹੀਂ, ਬਹੁਤ ਤੁਸੀਂ ਕਰੋ ਰੈਸਟ। ਲੈ ਵੀ ਹੱਦ ਕਰੀ ਜਾਂਦੇ ਆ ਏਦਾਂ, ਜਿੱਦਾਂ ਦਾ ਦਿਮਾਗ ਫਿਰ ਗਿਆ ਨੂੰਹ ਸੱਸ ਦਾ। ਪਹਿਲਾਂ ਸੱਸ ਨੇ ਜਾਨ ਖਾ ਲਈ, ਪੁੱਤ ਸੈੱਟ ਲਿਆ ਦੇ, ਹੁਣ ਮਗਰੇ ਨੂੰਹ ਡੈ ਪਈ ਆ। ਮੈਨੂੰ ਸਮਝ ਨਹੀਂ ਆਉਂਦੀ ਕਿ ਚੀਜ਼ ਮੇਰੀ ਆ ਤੇ ਇਹਨਾਂ ਨੂੰ ਕਾਹਦੀ ਤੰਗੀ ਹੋਣ ਡਈ ਆ। ਮੈਂ ਵਿਆਹ ਪਾ ਕੇ ਜਾਣਾ ਵਾ, ਤੇਰਾ ਮੈਂ ਠੇਕਾ ਲਿਆ, ਤੂੰ ਵਿਆਹ ਪਾ ਕੇ ਜਾਣਾ। ਨਾਲੇ ਮੈਂ ਚੇਚੀ ਆਪਣੀ ਭੈਣ ਕੋਲ ਤੈਨੂੰ ਕਵਾਂ ਕਿ ਮੰਗਾਵਾਂ, ਭੈਣ ਕੋ ਹੋਊਗਾ ਤੇ ਫੇਰ ਹੀ ਭੈਣ ਕੋ ਮੰਗਾਉਂਗੀ। ਸੈੱਟ ਤੇ ਮੈਂ ਹੀ ਸਾਂਭਿਆ ਵਾ, ਪਰ ਜੋ ਮਰਜ਼ੀ ਹੋ ਜੇ, ਸੈੱਟ ਤੈਨੂੰ ਮੈਂ ਵੀ ਨਹੀਂ ਦਿੰਦੀ। ਤੂੰ ਵੀ ਵਿਆਹ ਇਸ ਤਰ੍ਹਾਂ ਹੀ ਵੇਖੇਂਗੀ।
ਇੰਨਾ ਜੀਣਾ ਹਰਾਮ ਕੀਤਾ ਵਾ। ਅਰਮਾਨ ਨਾਲ ਮੈਂ ਲੰਮੇ ਪਈ, ਪਰ ਪਤਾ ਨਹੀਂ ਕੀ ਗੱਲ ਆ, ਇਹਨਾਂ ਕੋਲ ਬਰਦਾਸ਼ਤ ਨਹੀਂ ਹੁੰਦਾ ਲੰਮੇ ਪਈ ਤੇ। ਠਾਲ ਲਿਆ ਮੈਨੂੰ ਉੱਠ ਕੇ। ਇਹਨਾਂ ਕੋਲ ਕੰਮ ਧੰਦਾ ਨਹੀਂ ਕੋਈ ਹੁੰਦਾ ਇਹਨਾਂ ਕੋਲ। ਸਾਰਾ ਦਿਨ ਵਿਹਲੀਆਂ ਬੈਠੀਆਂ ਰਹਿੰਦੀਆਂ ਨੂੰਹ ਸੱਸ। ਦੋ ਦੋ ਰੋਟੀਆਂ ਲਾਹੁਣੀਆਂ ਹੁੰਦੀਆਂ ਝੁੰਗੇ 'ਚ, ਉਹ ਵੀ ਨਹੀਂ ਇਹਨਾਂ ਕੋਲ ਲੱਥਦੀਆਂ। ਐਡੀ ਜਾਨ ਤੰਗ ਕੀਤੀ ਇਹਨਾਂ ਨੇ। ਅਰਮਾਨ ਨਾਲ ਸੌਂ।
ਤੋਬਾ ਰੱਬ ਦੀ, ਬੱਲੇ ਬੱਲੇ, ਇੱਕੋ ਸਾਹ ਬੋਲੀ ਜਾਂਦੀ ਆ, ਕਿਤੇ ਸਾਹ ਵੀ ਨਹੀਂ ਲੈਂਦੀ ਬੋਲਣ ਲੱਗਿਆਂ। ਹਜੇ ਤੈਨੂੰ ਇਹ ਨਹੀਂ ਪਤਾ ਹੈਗਾ ਕਿ ਜਿਹੜਾ ਸੈੱਟ ਮੈਂ ਮੰਗਣ ਡਈ ਆ, ਹੈ ਤੇ ਉਹ ਮੇਰਾ ਹੀ ਆ ਨਾ। ਜੇ ਇਹ ਗੱਲ ਦਾ ਤੈਨੂੰ ਪਤਾ ਲੱਗ ਗਿਆ ਨਾ, ਤੂੰ ਤੇ ਘਰ 'ਚ ਖਲਾਰਾ ਪਾ ਦੇਣਾ ਵਾ। ਘਰ 'ਚ ਛੱਡ, ਤੂੰ ਤੇ ਆਪਣੇ ਮਾਂ ਪਿਓ ਨੂੰ ਸੱਦ ਕੇ ਇੱਥੇ ਬਹਾ ਲੈਣਾ ਨਾਲ ਹੀ। ਮੇਰਾ ਸੈੱਟ ਖੋਹ ਲਿਆ। ਇਹ ਹੁਣ ਪੂਜਾ ਤੈਨੂੰ ਚੁੱਪ ਕਰਕੇ ਇਹਦੀਆਂ ਜਰਨੀਆਂ ਪੈਣੀਆਂ ਈ ਓ, ਜਦੋਂ ਤੱਕ ਚੀਜ਼ ਤੇਰੇ ਹੱਥ 'ਚ ਨਹੀਂ ਆਉਂਦੀ। ਮੈਨੂੰ ਤੇ ਆਪ ਨਹੀਂ ਪਤਾ ਲੱਗਣ ਡਿਆ ਹੁਣ ਕੀ ਕਰਾਂ, ਕਿੱਦਾਂ ਸੈੱਟ ਮੰਗਾਵਾਂ। ਅਗਲੀ ਕਹਿੰਦੀ ਵਿਪਨ ਦੇ ਨਾਲ ਮੈਂ ਜਾਣਾ ਹੀ ਨਹੀਂ। ਉਹਦੇ ਪੈਰਾਂ ਤੇ ਪਾਣੀ ਨਹੀਂ ਪੈਣ ਦੇਣ ਡਈ। ਇਹ ਕੋਈ ਹੋਰ ਸਕੀਮ ਲਾਉਣੀ ਪੈਣੀ ਆ। ਮੰਮੀ ਨਾਲ ਗੱਲ ਕਰਨੀ ਆ, ਮੰਮੀ ਨੂੰ ਦੱਸਣੀ ਆ ਸਾਰੀ ਗੱਲ। ਅਜੇ ਵੀ ਮੰਮੀ ਸਮਝਦੀ ਆ ਵੀ ਨਹੀਂ, ਭੋਲੀ ਆ ਉਹ, ਉਹ ਨਹੀਂ ਏਦਾਂ ਕਰ ਸਕਦੀ, ਨਿਆਣੀ ਸਿਆਣੀ ਆ। ਪਰ ਮੰਮੀ ਨੂੰ ਨਹੀਂ ਨਾ ਪਤਾ ਹੈਗਾ ਉਹ ਨਿਆਣੀ ਸਿਆਣੀ ਨਹੀਂ ਆ, ਉਹ ਬੰਬ ਦਾ ਗੋਲਾ ਆ ਜਿੰਨਾ ਵੀ ਹੈਗਾ ਆ। ਅੰਦਰੋਂ ਅੰਦਰ ਪਤਾ ਨਹੀਂ ਕੀ ਕਹਾਵਤਾਂ ਘੜੀ ਜਾਂਦੀ ਆ। ਲੈ ਮੰਮੀ ਆ ਗਈ। ਮੰਮੀ, ਮੰਮੀ, ਗੱਲ ਸੁਣਿਓ ਜਰਾ ਕੁ, ਇੱਧਰ ਆਇਓ।
ਇੱਕ ਤਾਂ ਨਾ ਹੁਣ ਨੀਂਦ ਵੀ ਨਹੀਂ ਆਉਣ ਡਈ, ਸਮਝ ਨਹੀਂ ਆਉਣ ਡਈ ਕੀ ਕਰਾਂ ਤੇ ਕੀ ਨਾ ਕਰਾਂ। ਇਹਨਾਂ ਨੇ ਬੜੀ ਜਾਨ ਦੁਖੀ ਕਰਤੀ ਹੈ। ਜੀ ਤੇ ਕਰਦਾ ਸਿੱਧਾ ਹੀ ਜਾ ਕੇ ਕਹਿ ਦਾਂ ਕਿ ਮੈਂ ਆਪਣੀ ਕਿਸੇ ਚੀਜ਼ ਨੂੰ ਹੱਥ ਨਹੀਂ ਲਾਉਣ ਦੇਣਾ, ਪਰ ਹੈ ਹੀ ਬੜੀ ਬੇਸ਼ਰਮ ਆ। ਮੈਂ ਕਿਹਾ ਵੀ ਆ ਕਿ ਦੀਦੀ, ਮੈਂ ਕਿਸੇ ਦੀ ਚੀਜ਼ ਨਹੀਂ ਪਾਉਂਦੀ, ਪਰ ਫਿਰ ਵੀ ਇਹਨੂੰ ਸਮਝ ਨਹੀਂ ਆਈ। ਬੰਦਾ ਗੱਲੀਂ ਗੱਲੀਂ ਸਮਝਾਉਂਦਾ ਵਾ, ਦਿਮਾਗ ਬਹੁਤ ਮੋਟਾ ਇਹਦਾ। ਪਿਆਰ ਨਾਲ ਰਹਿ ਰਹਿ ਕੇ ਨਾ ਵੇਖ ਲਿਆ ਮਨਾ, ਏਦਾਂ ਨਹੀਂ ਗੱਲ ਬਣਨੀ। ਇਹਨੂੰ ਇੱਕੋ ਵਾਰੀ ਸਪਸ਼ਟ ਸਮਝਾਉਣਾ ਪੈਣਾ, ਫਿਰ ਇਹਨੂੰ ਸਮਝ ਆਉਣੀ ਆ। ਏਦਾਂ ਤੇ ਜਿਹੜੀ ਚੀਜ਼ ਨੂੰ ਜੀ ਕਰੂ ਉਹੀ ਕੰਮ ਦੀ ਮੰਗਿਆ ਕਰਨਗੇ ਕਿ ਜਾਂ ਸੂਟ ਦੇ, ਜਾਂ ਆਹ ਦੇ, ਜਾਂ ਉਹ ਦੇ। ਹਰ ਇੱਕ ਚੀਜ਼ ਮੇਰੇ ਵੱਲ ਹੀ ਧਿਆਨ ਵਾ, ਆਪਣੀਆਂ ਪਤਾ ਨੀ ਕਿੱਥੇ ਖੜਨੀਆਂ ਵਾ। ਪਖੰਡ ਕਰਦੀ ਫਿਰਦੀ, ਦਿਮਾਗ ਖਰਾਬ ਕਰਨ ਡਈ ਮੇਰਾ। ਔਂਤਰਾ ਚੈਨ ਨਾਲ ਕਿਤੇ 10 ਮਿੰਟ ਲੰਮੇ ਵੀ ਨਹੀਂ ਪੈਣ ਦੇਣ ਡਈਆਂ। ਜੀ ਤੇ ਕਰਦਾ ਰੱਜ ਕੇ ਬੇਇੱਜ਼ਤੀ ਕਰਾਂ ਇਹਨਾਂ ਦੀ, ਪਰ ਜੇ ਮੈਂ ਬੋਲੀ ਨਾ ਤਾਂ ਉਹਨੇ ਬਾਹਰ ਵਾਲਿਆਂ ਨੇ ਬੜਾ ਡਿੰਗਣਾ ਵਾ ਕਿ ਮੇਰੀ ਭਰਜਾਈ ਨੂੰ ਤੇ ਮਾਂ ਨੂੰ ਪਤਾ ਨਹੀਂ ਕੀ ਆਂਹਦੀ। ਚੱਲ ਕੋਈ ਨਹੀਂ, ਇਹਨੂੰ ਬਾਹਰ ਵਾਲਿਆਂ ਕੋਲ ਬੇਇੱਜ਼ਤੀ ਇਹਦੀ ਕਰਵਾਉਂਗੀ, ਫਿਰ ਹੀ ਸੂਤਰ ਆਉਣਾ ਵਾ। ਆ ਲੈਣ ਦੇ ਸਾਬੇ ਦਾ ਫੋਨ ਜਰਾ ਕੁ, ਉਹਨੂੰ ਦੱਸਣੀ ਆ ਨਾ, ਫਿਰ ਕਰਾਉਣੀ ਤੁਹਾਡੀ ਸੇਵਾ।
ਆ ਜਾਓ ਮੰਮੀ।
ਤੁਸੀਂ ਕਿੱਥੇ ਗਏ ਸੀ?
ਪੂਜਾ, ਮੈਂ ਉਹ ਲਸਣ ਵਾਸਤੇ ਥਾਂ ਵੇਖਣ ਗਈ, ਮੈਂ ਚੱਲ ਲਸਣ ਲਾਈਏ ਥੋੜਾ ਬਹੁਤਾ, ਟਾਈਮ ਹੋ ਗਿਆ ਲਸਣ ਲਾਉਂਦਾ, ਹੁਣ ਮੌਸਮ ਜਿਹਾ ਹੋ ਗਿਆ ਵਾ।
ਮੰਮੀ, ਤੁਹਾਨੂੰ ਲਸਣ ਦੀ ਪਈ ਆ, ਇੱਧਰ ਮੈਨੂੰ ਹੋਲ ਪੈਣ ਡਏ ਆ।
ਕੀ ਗੱਲ ਹੋਈ ਹੁਣ?
ਗੱਲ ਕਾਹਦੀ ਹੋਣੀ ਆ, ਨਿੱਕੀਆਂ ਨਿੱਕੀਆਂ ਗੱਲਾਂ ਤੋਂ ਖਿਝੀਆਂ ਲੈਂਦੀ ਆ। ਮੈਂ ਬੜੇ ਪਿਆਰ ਦੇ ਨਾਲ ਹੁਣ ਉਹਨੂੰ ਅੰਦਰੋਂ ਆਵਾਜ਼ ਮਾਰ ਕੇ ਤੇ ਉਹਦੇ ਨਾਲ ਗੱਲ ਕੀਤੀ। ਮੈਂ ਕਿਹਾ ਚੱਲ ਬੰਦੇ ਦਾ ਮਨ ਜਿਹੜਾ ਬਦਲ ਜਾਂਦਾ ਹੁੰਦਾ ਹੈ, ਕੋਈ ਪਤਾ ਨਹੀਂ ਹੁੰਦਾ।
ਆਹੋ।
ਪਰ ਉਹ ਤੇ ਮੈਂ ਕਹਿੰਦੀ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ। ਉਹਨੂੰ ਮੈਂ ਕਿਹਾ ਵਾ ਚੱਲ ਵਿਪਨ ਦੇ ਨਾਲ ਜਾ ਕੇ ਤੇ ਸੈੱਟ ਲਿਆ ਦੇ। ਅਗਲੀ ਕਹਿੰਦੀ ਨਹੀਂ, ਮੇਰੇ ਕੋਲ ਨਹੀਂ ਜਾਇਆ ਜਾਂਦਾ ਹੈਗਾ ਤੇ ਨਾ ਹੀ ਮੈਂ ਜਾਣਾ ਵਾ, ਮੇਰੇ ਕੋਲ ਨੀ ਇੰਨੀ ਗਰਮੀ 'ਚ ਸਫ਼ਰ ਹੁੰਦਾ। ਤੇ ਮੈਂ ਸਗੋਂ ਉਹਨੂੰ ਇੱਥੋਂ ਤੱਕ ਕਹਿ ਤਾ ਮੰਮੀ, ਮੈਂ ਕਿਹਾ ਚੱਲ ਵਿਪਨ ਆਪਣੇ ਦੋਸਤ ਦੀ ਗੱਡੀ ਅੱਗੇ ਵੀ ਖੜਦਾ ਹੁੰਦਾ ਤੇ ਤੂੰ ਮੰਮੀ ਨੂੰ ਵੀ ਲੈ ਜਾ ਨਾਲ ਤੇ ਚੱਲ ਤੁਸੀਂ ਤਿੰਨੇ ਜਾਣੇ ਚੱਲ ਜਾਓ।
ਆਹੋ, ਚੱਲ ਨਾਲ ਲੈ ਜਾਓ।
ਆਹੋ, ਤੇ ਅਗਲੀ ਕਹਿੰਦੀ ਮੈਂ ਤੇ ਭੈਣ ਨੂੰ ਸੈੱਟ ਸਾਂਭਣ ਨੂੰ ਦਿੱਤਾ ਆ, ਉਹ ਕੀ ਕਹੂਗੀ, ਇਹ 10 ਦਿਨ ਮੇਰੇ ਕੋਲ ਯਕੀਨ ਨਹੀਂ ਕੀਤਾ ਗਿਆ ਇਹਨੇ ਮੇਰੇ ਤੇ। ਮੰਮੀ, ਇਹਦਾ ਮਤਲਬ ਇਹਨੇ ਸਾਡੇ ਤੇ ਯਕੀਨ ਨਹੀਂ ਕੀਤਾ, ਆਪਣੀ ਭੈਣ ਤੇ ਯਕੀਨ ਕੀਤਾ, ਆਪਣੀਆਂ ਟੁੰਬਾਂ ਉਹਨੂੰ ਫੜਾਈ ਜਾ ਕੇ। ਅਜੇ ਤੇ ਇਹਨੂੰ ਇਹ ਨਹੀਂ ਪਤਾ ਹੈਗਾ ਕਿ ਇਹ ਸੈੱਟ ਹੈ ਕਿਹਦਾ ਆ ਅਸਲ 'ਚ। ਜੇ ਇਹਨੂੰ ਆਹ ਗੱਲ ਦਾ ਪਤਾ ਲੱਗ ਗਿਆ, ਇਹਨੇ ਤੇ ਵੈਸੇ ਨਹੀਂ ਸਾਡਾ ਫੱਕਾ ਛੱਡਣਾ ਹੈਗਾ।
ਤੇ ਪੂਜਾ, ਜੇ ਇਹਨੂੰ ਦੱਸ ਹੀ ਦਈਏ ਵੀ ਅਸੀਂ ਤਾਂ ਉਹ ਧਵਾ ਕੇ ਸੈੱਟ ਪਾਇਆ ਤੇ ਫਿਰ ਤੈਨੂੰ ਪਾਇਆ।
ਮੰਮੀ, ਉਹਨੇ ਲੜਾਈ ਬੜੀ ਪਾਉਣੀ ਜੇ। ਹਜੇ ਇਹਨਾਂ ਗੱਲਾਂ ਦਾ ਟਾਈਮ ਨਹੀਂ ਹੈਗਾ। ਇੱਕ ਵਾਰੀ ਚੀਜ਼ ਪਹਿਲਾਂ ਆਪਣੇ ਹੱਥ 'ਚ ਕਰ ਲਓ, ਕਿਉਂਕਿ ਅਜੇ ਚੀਜ਼ ਘਰ 'ਚ ਨਹੀਂ ਹੈਗੀ। ਜੇ ਘਰ 'ਚ ਹੁੰਦੀ ਨਾ ਤੇ ਫੇਰ ਇਹਨੂੰ ਦੱਸ ਵੀ ਦਿੰਦੇ ਤੇ ਕੋਈ ਗੱਲ ਨਹੀਂ ਸੀ। ਹੁਣ ਚੀਜ਼ ਵੀ ਉੱਥੇ ਛੱਡ ਕੇ ਆਈ ਦੀ ਆ, ਪਹਿਲਾਂ ਉੱਥੋਂ ਲਿਆਓ ਤੇ ਸਹੀ, ਆਪਣੇ ਹੱਥ 'ਚ ਤੇ ਕਰੋ ਕਿਸੇ ਹਿਸਾਬ ਨਾਲ।
ਉਹ ਕੋ ਪਿਆਰ ਦੇ ਨਾਲ ਹੀ ਆ, ਹੁਣ ਇਹ ਲਿਆ ਕੇ ਦਊਗੀ ਤੇ ਫੇਰ ਹੀ ਨਾ ਮੰਗਾ ਦੂ ਤੇ ਫੇਰ ਹੀ ਆ।
ਮੰਮੀ, ਕੋਈ ਨਾ ਕੋਈ ਸਕੀਮ ਤੇ ਲਾਉਣੀ ਪੈਣੀ ਆ। ਤੁਹਾਨੂੰ ਪਤਾ ਉਹਨੇ ਨਾ ਨੂਰ ਦੇ ਨਾਲ ਵੀ ਇੰਨੀਆਂ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਖਿਝੀਆਂ ਲੈਂਦੀ ਆ। ਅਗਲੀ ਨੇ ਟਿਊਸ਼ਨ ਵੀ ਬੰਦ ਕਰਤੀ ਆ, ਅਹੇ ਮੇਰੇ ਕੋਲ ਨਹੀਂ ਪੜ੍ਹਾਇਆ ਜਾਂਦਾ, ਮੇਰਾ ਸਿਰ ਪੀੜ ਹੁੰਦਾ ਵਾ। ਪਹਿਲਾਂ ਕਿੱਦਾਂ ਚਾਓ ਚਾਈ ਲੱਗੀ ਸੀ, ਅਹੇ ਨਹੀਂ ਨਹੀਂ ਮੈਂ ਪੜ੍ਹਾਵਾਂਗੀ, ਕੋਈ ਗੱਲ ਹੀ ਨਹੀਂ ਆ, ਤੁਸੀਂ ਫਿਕਰ ਨਾ ਕਰੋ।
ਨਵੀਂ ਨਵੀਂ ਦੇ ਕਿੰਨੇ ਚਾਅ ਦੇ ਵਿੱਚ ਪੜ੍ਹਾਉਂਦੀ ਕਰਦੀ
ਮੈਂ ਬਾਹਰ ਨਹੀਂ ਭੇਜਣਾ ਨੂਰ ਨੂੰ, ਅਸੀਂ ਘਰੇ ਰੱਖਣਾ, ਘਰੇ ਪੜ੍ਹਾਉਣਾ। ਤੇ ਹੁਣ ਵੇਖ ਲਓ, ਤੇ ਜਦੋਂ ਮੈਂ ਉਹਦੀ ਟਿਊਸ਼ਨ ਢਾਹ ਤੀ, ਜੇ ਉਹਦੇ ਕੁੜੀ ਦੇ ਨੰਬਰ ਘੱਟ ਆ ਗਏ ਤੇ ਫੇਰ ਕਿੱਧਰ ਜਾਵਾਂਗੇ ਅਸੀਂ?
ਹਾਂ, ਪੰਗਾ ਤੇ ਇਹ ਆ ਨਾ, ਮੁੜ ਕੇ ਪੇਪਰ ਤੇ ਸਿਰ ਤੇ ਝੱਟ ਆ ਜਾਂਦੇ।
ਪੇਪਰ ਤੇ ਆ ਗਏ, ਬਸ ਅਗਲੇ ਮਹੀਨੇ ਪੱਕੇ ਪੇਪਰ ਆ। ਇਹਦੇ ਵਰਗੀ ਨੇ ਤੇ ਸਹਿਜੇ ਨਾਲ ਜਵਾਬ ਦੇ ਦਿੱਤਾ ਆ। ਇਹ ਧੂੰਆਂ ਤੇ ਸਾਡਾ ਨਿਕਲ ਜਾਣਾ ਵਾ ਜਿਹੜੇ ਫੀਸਾਂ ਭਰਦੇ ਆ।
ਚੱਲ ਪੂਜਾ, ਵੇਖਦੇ ਆ, ਕੀ ਪਤਾ ਕਈ ਵਾਰ ਸਰੀਰ ਨਹੀਂ ਸੈੱਟ ਹੁੰਦਾ, ਮੈਂ ਪੁੱਛ ਕੇ ਵੇਖਦੀ ਭਲਾ ਕੀ ਕਹਿੰਦੀ। ਟਿਊਸ਼ਨ ਤੇ ਇਹਨੂੰ ਪੜ੍ਹਾਉਣੀ ਚਾਹੀਦੀ ਕੁੜੀ ਨੂੰ, ਇਹਨੇ ਵਿਹਲੀ ਨੇ ਕੀ ਕਰਨਾ ਬੈਠਿਆ, ਕੁੜੀ ਨੂੰ ਟਿਊਸ਼ਨ ਪੜ੍ਹਾ ਦਿਆ ਕਰੇ।
ਮੰਮੀ, ਟਿਊਸ਼ਨ ਦੀ ਗੱਲ ਤੁਸੀਂ ਹੁਣ ਨਾ ਹੀ ਕਰੋ ਤੇ ਚੰਗਾ ਆ। ਮੈਂ ਤੇ ਕਹਿੰਦੀ ਆ ਤੁਸੀਂ ਸੈੱਟ ਮੰਗਾਓ ਮੇਰਾ, ਮੈਨੂੰ ਬਹੁਤ ਹੋਲ ਪੈਣ ਡੇ, ਮੈਨੂੰ ਨੀ ਉਹ ਚੈਨ ਆਉਣ ਡਿਆ ਵੀ।